ਮੈਂ ਰਵਨੀਤ ਬਿੱਟੂ ਵਰਗਿਆਂ ਦੇ ਨਾਲ ਹੁਣ ਡਿਬੇਟ ਕਰਾਂਗਾ। ਇਹ ਬਿਆਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਤੇ ਨੇ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਤਾਂ ਕੋਈ ਰੇਲਵੇ ਦੇ ਵਿੱਚ ਵੀ ਨਹੀਂ ਸੁਣਦਾ, ਫਿਰ ਮੈਂ ਕਿਵੇਂ ਸੁਣ ਲਊ? ਤੇ ਇਹਨਾਂ ਨੂੰ ਉਹ ਮਹਿਕਮੇ ਦਿੱਤੇ ਹੋਏ ਨੇ ਤੇ ਜਿਨ੍ਹਾਂ ਦੀ ਕੋਈ ਪਛਾਣ ਨਹੀਂ, ਜੋ ਖਤਮ ਹੋ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਜਿਹੜਾ ਕਿ ਰਵਨੀਤ ਬਿੱਟੂ ਨੂੰ ਬਿਆਨ ਜਿਹੜਾ ਕਿ ਮੋੜਵਾਂ ਜਵਾਬ ਦਿੱਤਾ ਹੈ। ਉੱਥੇ ਹੀ ਦੱਸ ਦਈਏ ਕਿ ਰਵਨੀਤ ਬਿੱਟੂ ਨੇ ਪੋਸਟ ਪਾਈ ਤੇ ਜਿਸ ਤੋਂ ਬਾਅਦ ਉਹਨਾਂ ਨੇ ਚੈਲੰਜ ਨੂੰ ਕਬੂਲ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਮਰਜ਼ੀ ਆਵੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਸੀਂ ਚੈਲੰਜ ਕਬੂਲ ਕਰਦੇ ਹਾਂ, ਸਾਰੇ ਭੁਲੇਖੇ ਕੱਢ ਦਵਾਂਗੇ। ਤੇ ਜਿਸ ਦੇ ਦੌਰਾਨ ਰਵਨੀਤ ਬਿੱਟੂ ਨੂੰ ਇਸ ਚੈਲੰਜ ਨੂੰ ਲੈ ਕੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਆਪਣਾ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਮੈਂ ਰਵਨੀਤ ਬਿੱਟੂ ਵਰਗਿਆਂ ਦੇ ਨਾਲ ਡਿਬੇਟ ਕਰਾਂਗਾ। ਹੋਰ ਕੀ ਕੁਝ ਕਹਿਣਾ ਰਵਨੀਤ ਬਿੱਟੂ ਬਾਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਵਨੀਤ ਬਿੱਟੂ ਨਾਲ ਮੈਂ ਡਿਬੇਟ ਕਰੂੰਗਾ ਜੀ, ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਕਿਸੇ ਵਾਲੀ, ਉਹ ਲਵਾ ਦੂੰਗਾ, ਊਂ ਤਾਂ ਨਹੀਂ ਚੱਲਦੀ। ਉਹ ਦਿੰਦੇ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀਏ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ ਜੀ। ਉਹ ਉਹਨਾਂ ਨੂੰ ਵਿਚਾਰ ਨੂੰ ਉੱਥੇ ਨਹੀਂ ਪੁੱਛਦਾ ਕੋਈ, ਉਹ ਬੈਠੇ ਰਹਿੰਦੇ ਨੇ ਕਿਉਂਕਿ ਇੱਧਰੋਂ ਗਏ ਹੋਏ ਨੇ, ਉਹਨਾਂ ਨੂੰ ਪਤਾ ਹੈ ਵੀ ਜਿਹੜੇ ਆਪਦੀ ਪਾਰਟੀ ਦੇ ਨਹੀਂ ਹੋ ਸਕੇ ਇਹ ਸਾਡੇ ਕੀ ਹੋਣਗੇ, ਠੀਕ ਹੈ ਨਾ। ਸੋ ਉਹ ਤਾਂ ਤਰਸ ਹੀ ਕਰੇ।
ਤੁਹਾਡੇ ਵੱਲੋਂ ਇੱਕ ਮਿਟੀਗੇਸ਼ਨ ਫੰਡ ਬਣਾਇਆ ਗਿਆ ਸੀਗਾ, ਉਹਦੇ ਸੈਂਟਰ ਗਵਰਨਮੈਂਟ ਪੈਸਾ ਪਾਉਂਦੇ ਤੇ ਤੁਸੀਂ ਪਾਉਂਦੇ ਹੋ। ਉਹਦਾ ਕੰਮ ਹੁੰਦਾ ਹੜ੍ਹ ਆਉਣ ਤੋਂ ਬਾਅਦ ਪਹਿਲੇ ਤਿਆਰੀਆਂ ਕਰਨੀਆਂ, ਪਰ ਇਸ ਸਰਕਾਰ ਵਿੱਚ ਛੇ ਸੌ ਕਰੋੜ ਰੁਪਏ ਜਮ੍ਹਾਂ ਹੋ ਗਿਆ ਤਿੰਨ ਸਾਲਾਂ 'ਚ, ਛੇ ਸੌ ਕਰੋੜ ਤੋਂ ਇੱਕ ਰੁਪਇਆ ਵੀ ਨਹੀਂ ਖਰਚ ਕੀਤਾ ਗਿਆ।
ਇੱਕ ਇੱਕ ਸਾਲ ਦਾ ਜਦੋਂ ਤੋਂ ਐਸਡੀਆਰਐਫ ਬਣਿਆ ਨਾ, ਇੱਕ ਇੱਕ ਸਾਲ ਦਾ ਗਵਰਨਮੈਂਟ ਨੇ ਕਿੰਨੇ ਪੈਸੇ ਭੇਜੇ ਤੇ ਕਿੰਨੇ ਖਰਚੇ ਆ ਪਿਆ ਮੇਰੇ ਕੋਲ। ਦੋ ਹਜ਼ਾਰ ਦਸ ਗਿਆਰਾਂ ਐਸਡੀਆਰਐਫ ਬਣਿਆ ਸੀਗਾ ਜੀ, ਚੁਰਾਸੀ ਕਰੋੜ ਰੁਪਇਆ ਆਇਆ, ਇੱਕ ਸੌ ਚੁਰਾਸੀ ਕਰੋੜ ਰੁਪਇਆ ਐਕਸਪੈਂਡੀਚਰ ਹੋ ਗਿਆ, ਖਰਚ ਹੋ ਗਿਆ। ਦੋ ਹਜ਼ਾਰ ਗਿਆਰਾਂ ਬਾਰਾਂ ਇੱਕ ਸੌ ਇਕਹੱਤਰ ਕਰੋੜ ਰੁਪਇਆ ਆਇਆ, ਇੱਕ ਸੌ ਉਨਾਹਠ ਕਰੋੜ ਰੁਪਇਆ ਖਰਚਾ। ਦੋ ਹਜ਼ਾਰ ਬਾਰਾਂ ਤੇਰਾਂ ਦੋ ਸੌ ਬਹੱਤਰ ਕਰੋੜ ਰੁਪਇਆ ਆਇਆ, ਦਸ ਕਰੋੜ ਖਰਚਾ। ਬਾਰਾਂ ਤੇਰਾਂ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਸਰਕਾਰ ਸੀ। ਤੇਰਾਂ ਚੌਦਾਂ ਇੱਕ ਸੌ ਚੁਰਾਨਵੇਂ ਆਇਆ, ਦੋ ਸੌ ਛੱਤੀ ਖਰਚਾ। ਚੌਦਾਂ ਪੰਦਰਾਂ ਦੋ ਸੌ ਤਿੰਨ ਆਇਆ, ਪੰਦਰਾਂ ਖਰਚਾ। ਪੰਦਰਾਂ ਸੋਲਾਂ ਇੱਕ ਸੌ ਛਿਆਲੀ ਆਇਆ, ਸੱਤ ਸੌ ਬਾਰਾਂ ਖਰਚਾ। ਸੋਲਾਂ ਸਤਾਰਾਂ ਤਿੰਨ ਸੌ ਆਇਆ, ਇੱਕ ਸੌ ਅਠੱਤਰ ਖਰਚਾ। ਸਤਾਰਾਂ ਅਠਾਰਾਂ ਤਿੰਨ ਸੌ ਪੰਦਰਾਂ ਆਇਆ, ਉਨਾਸੀ, ਕੈਪਟਨ ਸਾਹਿਬ ਦੀ ਸਰਕਾਰ ਆ ਗਈ। ਅਠਾਰਾਂ ਉੱਨੀ ਤਿੰਨ ਸੌ ਚੌਂਹਠ ਖਰ ਆਇਆ, ਅਠੱਤੀ ਖਰਚਾ। ਉੱਨੀ ਵੀਹ ਤਿੰਨ ਸੌ ਤੇਰਾਂ ਆਇਆ, ਇੱਕ ਸੌ ਤਰਾਨਵੇਂ ਖਰਚਾ। ਵੀਹ ਇੱਕੀ ਚਾਰ ਸੌ ਪੱਚੀ ਆਇਆ, ਸੱਤ ਸੌ ਸੱਤ ਖਰਚਾ। ਇੱਕੀ ਬਾਈ ਛੇ ਸੌ ਚੁਤਾਲੀ ਆਇਆ, ਛੇ ਸੌ ਇਕਾਹਠ ਖਰਚਾ।
ਬਾਈ ਤੇਈ ਦੋ ਸੌ ਅੱਠ ਆਇਆ, ਇਕਾਹਠ ਇਕਾਹਠ ਕਰੋੜ ਖਰਚਿਆ। ਤੇਈ ਚੌਵੀ ਛੇ ਸੌ ਪੰਤਾਲੀ ਆਇਆ, ਚਾਰ ਸੌ ਇੱਕੀ ਖਰਚੇ। ਚੌਵੀ ਪੱਚੀ ਚਾਰ ਸੌ ਅਠਾਸੀ ਆਇਆ, ਸਤਾਈ ਕਰੋੜ ਰੁਪਏ ਖਰਚੇ। ਪੱਚੀ ਛੱਬੀ ਦੋ ਸੌ ਇਕਤਾਲੀ ਆਇਆ, ਇੱਕ ਸੌ ਚਾਲੀ ਖਰਚਿਆ। ਟੋਟਲ ਪੰਜ ਹਜ਼ਾਰ ਬਾਰਾਂ ਕਰੋੜ, ਪੰਜ ਹਜ਼ਾਰ ਬਾਰਾਂ ਸੀ ਆਰ ਬਾ ਪੰਜ ਹਜ਼ਾਰ ਬਾਰਾਂ ਕਰੋੜ ਆਇਆ ਜਦੋਂ ਤੋਂ ਐਸਡੀਐਫ ਬਣੀ ਹੈ। ਇਹ ਸਾਢੇ ਸੁੱਢੇ ਬਾਰਾਂ ਵਾਲਾ ਤਾਂ ਉਹੀ ਮਾਰੀ ਜਾਂਦੇ ਆ ਗੱਲਾਂ, ਤੇ ਉਹ ਚੋਂ ਅਠੱਤੀ ਸੌ ਵੀਹ ਖਰਚਿਆ ਗਿਆ ਜੀ ਹੁਣ ਤੱਕ। ਆਹ ਸਾਰਾ ਐਸਡੀਆਰਐਫ ਦਾ ਜਦੋਂ ਤੋਂ ਬਣੀ ਹੈ, ਦਸ ਗਿਆਰਾਂ ਤੋਂ ਲੈ ਕੇ ਪੱਚੀ ਦਾ ਪੱਚੀ ਤੱਕ ਦਾ ਇਹ ਸਾਰਾ ਡਾਟਾ ਪਿਆ। ਗਵਰਨਮੈਂਟ ਨੇ ਕਿੰਨੇ ਭੇਜੇ? ਇਹ ਤਾਂ ਐਂ ਲੱਗਦਾ ਜਿਵੇਂ ਇੱਥੇ ਪੈਸੇ ਸੁੱਟ ਰੱਖੇ ਹੋਣ ਵੀ ਪੈਸੇ ਤਾਂ ਪਏ ਨੇ ਬਹੁਤ ਗਵਰਨਮੈਂਟ ਕੋਲੇ। ਇਹ ਬੀਜੇਪੀ ਵਾਲੇ, ਮੈਂ ਤਾਂ ਇਹ ਕਹਿਣਾ ਕਿ ਤੁਸੀਂ ਸਪੈਸ਼ਲ ਫੰਡ ਸਾਨੂੰ ਨਾ ਦਿਓ, ਕੋਈ ਗੱਲ ਨਹੀਂ, ਮੈਂ ਕੋਈ ਭੀਖ ਨਹੀਂ ਮੰਗਦਾ। ਸਾਡਾ ਜੀਐਸਟੀ ਦਾ ਪੈਸਾ ਦੇ ਦਿਓ, ਸਾਡਾ ਆਰਡੀਐਫ ਦਾ ਦੇ ਦਿਓ। ਸਾਰੀਆਂ, ਇਕੱਲਾ ਇਹ ਨਹੀਂ, ਸਾਰੀਆਂ ਸਰਕਾਰਾਂ ਦੇ ਰੋਕੇ ਹੋਏ ਨੇ। ਚਲੋ ਮੈਂ ਸੁਪਰੀਮ ਕੋਰਟ ਚੋਂ ਕੇਸ ਵਾਪਸ ਲੈ ਲੈਣਾ, ਮੈਨੂੰ ਪੈਸੇ ਦੇ ਦੇਣਾ। ਜੇ ਕਹਿਣ ਪਹਿਲਾਂ ਵਾਪਸ ਲੈ ਲੈ, ਮੈਂ ਪਹਿਲਾਂ ਲੈ ਲੈਣਾ ਵਾਪਸ, ਪੈਸੇ ਦੇ ਦੇਣਾ। ਇਹ ਤੋਂ ਪਹਿਲਾਂ ਸਾਡੇ ਨਾਲ ਮੁੱਕਰ ਕੇ ਕਹਿ ਕੇ ਆਰਡੀਐਫ ਦਾ ਪਹਿਲਾਂ ਵਿਧਾਨ ਸਭਾ ਚ ਐਕਟ ਪਾਸ ਕਰਕੇ ਲਿਆਓ, ਲੈ ਲੈ ਗਏ, ਬਾਅਦ ਚ ਮੁੱਕਰ ਗਏ, ਹਜੇ ਤੱਕ ਉੱਥੇ ਖੜਾ। ਉਹ ਕਹਿੰਦੇ ਭਗਵੰਤ ਮਾਨ ਨੂੰ ਤੰਗ ਕਰਨਾ। ਤੰਗ ਪੈਸਾ ਰੋਕ ਕੇ ਕਰ ਲਓਗੇ? ਪੈਸਾ ਕਿਹਦਾ? ਉਹ ਪੈਸਾ ਪਬਲਿਕ ਦਾ ਹੈ, ਭਗਵੰਤ ਮਾਨ ਦਾ ਥੋੜੀ ਹੈ। ਪੈਸਾ ਪਬਲਿਕ ਦਾ ਹੈ, ਸਗੋਂ ਉਲਟਾ ਜਾਂਦਾ ਹੈ। ਪਬਲਿਕ ਕਹਿੰਦੀ ਹੈ ਯਾਰ ਕਮਾਲ ਹੈ, ਸਾਡੇ ਪੈਸੇ ਪੰਜਾਬ ਦੇ ਦਿੰਦੇ ਨਹੀਂ ਸਾਨੂੰ ਇਹ। ਸੋ ਇਸ ਕਰਕੇ ਇਹ ਗਲਤ ਫਹਿਮੀ ਚ ਨੇ ਕਿ ਭਗਵੰਤ ਮਾਨ ਨੂੰ ਪੈਸੇ ਨਾਲ ਤੰਗ ਕਰਕੇ, ਪੈਸਾ ਰੋਕ ਕੇ। ਪੰਜਾਬੀ ਹੈ ਜੀ, ਤੇ ਆਉਣ ਨਾ ਖਜ਼ਾਨੇ ਭਰਨ ਤੇ ਆ ਜਾਂਦੇ ਨੇ। ਪਰ ਮੈਂ ਇਸ ਤਰੀਕੇ ਨਾਲ ਖਰਚ ਰਿਹਾ ਕਿ ਜਿੰਨੇ ਪੈਸੇ ਆਉਣ, ਇੱਕ ਇੱਕ ਰੁਪਈਆ, ਸਵਾ ਸਵਾ ਰੁਪਈਆ ਬਣਾ ਕੇ ਅਸੀਂ ਲਾਈਏ। ਔਰ ਮੈਂ ਤੁਹਾਨੂੰ ਡੇਟਾਂ ਦੱਸਤੀਆਂ ਕਿ ਇੰਨੀ ਤਰੀਕ ਤੱਕ ਸਫਾਈ ਦਾ ਕੰਮ ਸ਼ੁਰੂ ਹੋ ਜਾਊਗਾ, ਇੰਨੀ ਤਰੀਕ ਤੱਕ ਟੀਕਾਕਰਨ ਖਤਮ ਹੋ ਜਾਊਗਾ, ਇੰਨੀ ਤਰੀਕ ਤੱਕ ਲੋਕਾਂ ਨੂੰ ਉਹਨਾਂ ਦੀਆਂ ਫਸਲਾਂ, ਘਰਾਂ ਦੇ ਨੁਕਸਾਨ ਦੇ ਪੈਸੇ ਮਿਲਣ ਲੱਗ ਜਾਣਗੇ, ਤੇ ਦੀਵਾਲੀ ਤੋਂ ਪਹਿਲਾਂ ਦੀਆਂ ਡੇਟਾਂ ਮਤਲਬ ਹੋ ਜਾਣਗੀਆਂ।